ਦੇ ਨਾਮ ਤੇ ਧੰਨਵਾਦ ਕਰਦਾ ਸਰ। ਸਾਡਾ ਮੁੱਦਾ ਬਹੁਤ ਹੀ ਜੈਨੂਇਨ ਮੁੱਦਾ, ਜੋ ਕਿ ਕੋਰਟ ਕੰਪਲੈਕਸ ਵਿੱਚ ਲਿਟੀਗੈਂਟ ਦੇ ਸੈਟਿੰਗ ਦਾ ਮੁੱਦਾ ਹੈ ਜੀ। ਮੈਂ ਲਾਸਟ ਜਦੋਂ ਆਇਆ ਸੀਗਾ, ਤਦ ਵੀ ਮੈਂ ਬਰੀਫ ਕੀਤਾ ਸੀਗਾ ਕਿ ਸਾਡੇ ਪ੍ਰੋਬਲਮਸ ਕੀ ਹੈ ਔਰ ਸੋਲੂਸ਼ਨ ਕੀ ਹੈ ਸਰ। ਅੱਜ ਮੈਂ ਆਪਣੇ ਵੱਡੇ ਭਾਈ ਪਰਮਜੀਤ ਪੰਮਾ ਜੀ ਨੂੰ ਕਹਾਂਗਾ ਕਿ ਉਹ ਤੁਹਾਨੂੰ ਬਰੀਫ ਕਰਨ ਇਸ ਬਾਰੇ ਸਰ।
नमस्कार दोस्तों, आप देख रहे हैं CITY HULCHAL। मैं हूं आपके साथ अशोक चोपड़ा। बार एसोसिएशन नंगल ने आज एसोसिएशन के अध्यक्ष नवदीप सिंह हीरा और सीनियर एडवोकेट परमजीत सिंह पम्मा के नेतृत्व में प्रेस वार्ता का आयोजन कर बताया कि प्रदेश भर में बार एसोसिएशन नंगल के पक्ष में वकीलों द्वारा नो वर्क की घोषणा की हुई है और जब तक उनकी समस्याओं का हल नहीं होता, तब तक नंगल बार एसोसिएशन नो वर्क पर ही रहेगा। इस बारे में और जानकारी देते एडवोकेट नवदीप सिंह हीरा और एडवोकेट परमजीत सिंह पम्मा ने कहा कि नंगल में बेशक कोर्ट आ चुका है, लेकिन आज तक भी वकीलों के बैठने की व्यवस्था नहीं हुई और बार एसोसिएशन नंगल द्वारा बीस सौ अठारह से अपने लिए कैबिनों की मांग की जा रही है, लेकिन जब तक कोई हल नहीं निकलता तो बार एसोसिएशन ने पार्किंग वाली जमीन पर अपने कैबिन बनाने का काम शुरू किया था और बीबीएमबी मैनेजमेंट ने मौके पर पहुंच काम रुकवा दिया था। तब एसडीएम नंगल की उपस्थिति में बीबीएमबी अधिकारियों ने एक महीने में उनकी समस्या का हल करने का आश्वासन दिया था और बदले में एक निवेदन बीबीएमबी मैनेजमेंट को देने की बात भी कही गई थी, लेकिन एक महीना बीत जाने के बावजूद इस समस्या का कोई हल नहीं होता देख वकीलों ने नो वर्क की कॉल दी थी। क्या कहा इस बारे में जानकारी देते एडवोकेट नवदीप सिंह हीरा ने, पहले ये सुने।
ਤੁਹਾਡੀ ਹੜਤਾਲ ਲਗਾਤਾਰ ਜਾਰੀ ਹੈ, ਕੋਰਟ ਨੇ ਤੁਹਾਨੂੰ ਸਟੇ ਵੀ ਭੇਜਤਾ, ਤੁਸੀਂ ਅੱਗੇ ਕੰਮ ਨਹੀਂ ਵਧਾ ਸਕਦੇ, ਕੀ ਕਹਿਣਾ ਚਾਹੁੰਦੇ?
ਹਾਂਜੀ,
ਬਸ ਛੱਡ ਦਿਓ।
ਨਹੀਂ, ਜਿਵੇਂ ਕਿ ਅ, ਮੈਂ ਥੋੜਾ ਥੋੜਾ ਬਰੀਫ ਜਿਹਾ ਚੈੱਕ ਕਰਦਾ। ਪਿਛਲੇ ਅਸੀਂ ਪਿਛਲੇ ਸ਼ਨੀਚਰਵਾਰ ਤੋਂ ਅਸੀਂ ਇੱਕ ਡਿਮਾਂਡ ਸੀ ਸਾਡੀ, ਜਿਹੜੀ ਜੈਨੂਅਨ ਡਿਮਾਂਡ ਹੈ, ਦੋ ਹਜ਼ਾਰ ਅਠਾਰਾਂ ਤੋਂ ਹੀ ਚੱਲ ਰਹੀ। ਉਹੀ ਡਿਮਾਂਡ ਹੈ ਕਿ ਇੱਥੇ ਬੇਸਿਕ ਫੈਸਿਲਿਟੀ, ਨੰਗਲ ਦੇ ਵਿੱਚ ਕੋਰਟ ਕੰਪਲੈਕਸ ਤਾਂ ਆ ਗਿਆ ਜੀ, ਪਰ ਬੇਸਿਕ ਫੈਸਿਲਿਟੀਆਂ ਨਹੀਂ ਹੈ। ਬੇਸਿਕ ਫੈਸਿਲਿਟੀਆਂ ਮੈਨੂੰ ਭਾਵ ਇਹ ਹੈ ਕਿ ਇੱਥੇ ਲਿਟੀਗੈਂਟਸ ਨੂੰ ਬੈਠਣ ਨੂੰ ਕੋਈ ਜਗ੍ਹਾ ਨਹੀਂ, ਲਿਟੀਗੈਂਟਸ ਵਾਸਤੇ ਕੋਈ ਪੀਣ ਦੀ ਵਿਵਸਥਾ ਨਹੀਂ, ਕੋਈ ਟਾਇਲਟਸ ਵੀ ਹੁਣ ਬਣਿਆ ਹੈ, ਨਾ ਹੀ ਕੋਈ ਐਡਵੋਕੇਟਸ ਲਈ ਇੱਥੇ ਬੈਠਣ ਨੂੰ ਕੁਛ। ਅਸੀਂ ਸੜਕਾਂ ਤੇ ਹੀ ਸਾਰਾ ਕੰਮ ਕਰਦੇ ਹਾਂ, ਪਰ ਇਹ ਪ੍ਰੋਬਲਮਸ ਆਉਂਦੀਆਂ ਹੈ, ਜਦੋਂ ਨਵੀਂ ਕੋਈ ਕੋਰਟ ਐਸਟੈਬਲਿਸ਼ਮੈਂਟ ਹੁੰਦੀ ਹੈ, ਸਾਨੂੰ ਪਤਾ ਹੈ ਕਿ ਪ੍ਰੋਬਲਮਸ ਆਉਂਦੀਆਂ। ਇਹ ਕੰਮ ਜੁਡੀਸ਼ੀਅਲ ਦੇ ਨਾਲ ਨਾਲ ਸਰਕਾਰ ਦਾ ਵੀ, ਜੋ ਕਿ ਗਵਰਨਮੈਂਟ ਆਫ ਕੋਈ ਵੀ ਗਵਰਨਮੈਂਟ ਹੋਵੇ, ਉਹਦਾ ਕੰਮ ਹੁੰਦਾ ਕਿ ਜੁਡੀਸ਼ੀਅਲ ਨੂੰ ਹੈਲਪ ਕਰੇ, ਕੋਈ ਜਗ੍ਹਾ ਦੱਸੀ, ਐਲੋਕੇਟ ਕਰੇ, ਫਿਰ ਅੱਗੇ ਕੋਰਟ ਕਚਹਿਰੀਆਂ ਬਣਦੀਆਂ। ਦੂਜੀ ਗੱਲ ਜਨਾਬ ਨੇ ਪੁੱਛੀ ਕਿ ਸੇਮ ਮੈਟਰ ਹੈ, ਮੈਂ ਕਿਉਂਕਿ ਕੇਸ ਜਿਹੜਾ ਕਿ ਸਬ ਜੁਡਾਈਸ ਹੈ, ਇਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਹਾਂ, ਤੇ ਅੱਗੇ ਹੁਣ ਕਿਆ?
ਅੱਗੇ ਇਹ ਹੈ ਕਿ ਅੱਜ ਸਾਡੀ ਸਟੇਟ ਕਾਲ ਸੀਗੀ, ਛੇ ਔਰ ਸੱਤ ਦੀ ਸਟੇਟ ਕਾਲ ਹੈ ਪੂਰੇ ਪੰਜਾਬ ਨੂੰ, ਪੰਜਾਬ ਐਂਡ ਜਿਹੜਾ ਸਾਡੀ ਹਰਿਆਣਾ ਸਟੇਟ ਹੈਗੀ ਦੋਨੋਂ ਨੂੰ, ਵਿੱਚ ਚੰਡੀਗੜ੍ਹ ਵੀ ਹੈਗਾ। ਤੇ ਅੱਜ ਉਹਨਾਂ ਨੇ ਕਈ ਬਾਰਾਂ ਨੇ ਸਾਡਾ ਸਮਰਥਨ ਦਿੱਤਾ ਕਿ ਤੁਹਾਡੀ ਜਿਹੜੀ ਡਿਮਾਂਡ ਹੈਗਾ ਬੇਸਿਕ ਨੀਡਸ ਨੂੰ ਲੈ ਕੇ ਹੈ, ਇਹ ਜੈਨੂਅਨ ਡਿਮਾਂਡ ਹੈ। ਉਹਨਾਂ ਨੇ ਸਾਡਾ ਸਾਥ ਦਿੱਤਾ ਹੈ, ਸਾਨੂੰ ਆਪਣੇ ਮਤੇ ਭੇਜੇ ਉਹਨਾਂ ਨੇ ਤੇ ਆਪਣੀ ਆਪਣੀ ਬਾਰ ਦੇ ਵਿੱਚ ਅੱਜ ਸਾਡਾ- ਸਾਡੀ ਇਨ ਫੇਵਰ ਆਫ ਸਾਡਾ ਕੰਮਕਾਜ ਠੱਪ ਰੱਖਿਆ, ਕੱਲ੍ਹ ਵੀ ਉਹ ਰੱਖਣਗੇ। ਤੇ ਅਸੀਂ ਹੁਣ ਮੈਮੋਰੈਂਡਮ ਦੇਵਾਂਗੇ ਕਿਸੇ ਨੂੰ, ਸਰਕਾਰ ਨੂੰ ਦਈਏ, ਬੀਬੀਐਮਬੀ ਨੂੰ ਪਹਿਲਾਂ ਹੀ ਪਤਾ ਹੈ, ਕਿਉਂਕਿ ਇਹ ਜਿਹੜੀ ਕੋਰਟ ਚੱਲ ਰਹੀ ਹੈ ਬੀਬੀਐਮਬੀ ਦੇ ਲੀਜ਼ ਤੇ ਚੱਲ ਰਹੀ ਹੈ। ਬੀਬੀਐਮਬੀ ਦੇ ਕੋਰਟ ਨੇ ਲਈ ਹੋਈ ਹੈ ਲੀਜ਼ ਤੇ, ਉਹ ਚੱਲ ਰਹੀ ਹੈ, ਪਰ ਸਾਨੂੰ ਹੁਣ ਪਰਮਾਨੈਂਟ ਵੀ ਚਾਹੀਦਾ ਹੈ। ਅਸੀਂ ਕਿੰਨੀ ਦੇਰ ਤੱਕ ਅਸੀਂ ਲੀਜ਼ ਤੇ ਬੈਠੇ ਰਵਾਂਗੇ? ਤੇ ਸਾਨੂੰ ਇੱਕ ਜਿੱਦਾਂ ਹੁੰਦਾ ਕਿ ਆਪਣਾ ਮਕਾਨ ਆਪਣਾ ਹੀ ਹੁੰਦਾ, ਸਾਨੂੰ ਇੱਕ ਆਪਣੀ ਕੋਰਟ ਕੰਪਲੈਕਸ ਨਵੀਂ ਚਾਹੀਦੀ ਹੈ। ਔਰ ਪੰਜਾਬ ਸਰਕਾਰ ਅ, ਅਸੀਂ ਚਾਹੁੰਦੇ ਹਾਂ ਕਿ ਇੱਥੇ ਇੱਕ ਅ, ਜਗ੍ਹਾ ਐਲੋਕੇਟ ਕਰਕੇ ਜਿੰਨੀ ਵੀ ਮਿਲਦੀ ਹੈ ਛੇ ਏਕੜ ਸੱਤ ਏਕੜ ਦੀ ਰਿਕੁਆਇਰਮੈਂਟ ਉਹ ਦਵੇ ਕਿ ਜਲਦੀ ਤੋਂ ਸਾਡੀ ਸਾਡੇ ਨੰਗਲ ਦੀ ਜਿਹੜੀ ਕੋਰਟ ਹੈ ਉਹ ਐਸਟੈਬਲਿਸ਼ਮੈਂਟ ਹੋਵੇ।
ਤੇ ਸਰ, ਜਿਹੜੀ ਹੁਣ ਜਿਹੜਾ ਦੋ ਦਿਨ ਵਾਸਤੇ ਪੂਰੇ ਪੰਜਾਬ ਵਿੱਚ ਕੰਮ ਬੰਦ ਹੈ?
ਹਾਂ, ਸਾਡੀ ਕਾਲ ਗਈ ਹੈ ਜੀ, ਉਹਨਾਂ ਨੇ ਬੰਦ ਕੀਤੇ ਹੈ। ਉਹ ਅੱਗੇ ਕੱਲ ਵੀ ਕਰਨਗੇ। ਸਾਡੀ ਤਦ ਤੱਕ ਚੱਲ ਰਹੀ ਹੈ, ਸਾਡੀ ਤਦ ਤੱਕ ਚੱਲੇਗੀ ਜਦ ਤੱਕ ਸਾਡੀ ਬੇਸਿਕ ਜਿਹੜੀ ਸਾਡੀ ਡਿਮਾਂਡਸ ਹੈਗੀਆਂ ਉਹ ਸਾਡੀ ਅ, ਪੂਰੀ ਨਹੀਂ ਕਰਦੇ, ਤਦ ਤੱਕ ਅਸੀਂ ਨੋ ਵਰਕ।
ਹੁਣ ਤੁਹਾਡੀ
क्या कहा एडवोकेट परमजीत सिंह पम्मा ने, ये भी सुने।
ਆਪਣਾ ਕਹਿ ਲਓ ਵੀ ਸੈਟਰਡੇ ਤੋਂ ਫਰਾਈਡੇ ਤੋਂ ਹੀ ਹੜਤਾਲ ਚੱਲ ਰਹੀ ਹੈ। ਹੜਤਾਲ ਨਹੀਂ ਕਿਹਾ ਜਾ ਸਕਦਾ, ਨੋ ਵਰਕ ਚੱਲ ਰਿਹਾ, ਜਿਹਦੇ 'ਚ ਮੈਂ ਬੇਨਤੀ ਇਹ ਕੀਤੀ ਸੀ ਤੁਹਾਡੇ ਪ੍ਰੈਸ ਰਾਹੀਂ ਵੀ ਕਿ ਸਾਡੀ ਇੱਥੇ ਚੈਂਬਰਸ ਦੀ ਲੜਾਈ ਨਹੀਂ ਹੈ ਇਕੱਲਿਆਂ ਦੀ, ਕਿਉਂਕਿ ਕੋਰਟ ਐਸਟੈਬਲਿਸ਼ ਹੋਏ ਨੂੰ ਸੱਤ ਸਾਲ ਹੋ ਚੁੱਕੇ ਤੇ ਸੱਤ ਸਾਲਾਂ ਦੇ ਵਿੱਚ ਵਕੀਲ ਸਾਹਿਬਾਨ ਜਾਂ ਕਲਾਇੰਟਸ ਆ ਜਿਹੜੇ ਲਿਟੀਗੇਸ਼ਨ ਲਿਟੀਗੈਂਟਸ ਆਉਂਦੇ ਆ, ਉਹਨਾਂ ਦੇ ਲਈ ਇੱਥੇ ਕੋਈ ਪ੍ਰਬੰਧ ਨਹੀਂ ਆ, ਨਾ ਬੈਠਣ ਦਾ ਪ੍ਰਬੰਧ ਆ, ਨਾ ਪਾਣੀ ਦਾ ਪ੍ਰਬੰਧ ਆ, ਨਾ ਉੱਠਣ ਦਾ ਪ੍ਰਬੰਧ ਆ। ਪਿਛਲੇ ਛੱਬੀ ਜੂਨ ਨੂੰ ਫੈਸਲਾ ਹੋਇਆ ਸੀ ਐਸਡੀਐਮ ਸਾਹਿਬ ਦੀ ਹਾਜ਼ਰੀ 'ਚ, ਬੀਬੀਐਮਬੀ ਦੇ ਅਧਿਕਾਰੀ ਸਾਹਿਬਾਨ ਸੀ, ਕਿ ਜਿਹੜੇ ਤੁਸੀਂ ਇਹ ਕੰਮ ਰੋਕ ਦਿੱਤਾ ਜਾਵੇ, ਕਿਉਂਕਿ ਇਹ ਲੋਕਾਂ ਦੇ ਵਿੱਚ ਮਾੜਾ ਅਸਰ ਜਾਂਦਾ, ਸ਼ਹਿਰ ਦੇ ਵਿੱਚ ਇੱਕ ਜਾਂਦਾ ਕਿ ਜੇ ਵਕੀਲ ਸਾਹਿਬਾਨ ਇਹ ਕੰਮ ਕਰਨ ਤਾਂ ਮਾੜੀ ਗੱਲ ਹੈ। ਤੇ ਅਸੀਂ ਉਹਨਾਂ ਦੇ ਕਹਿਣ ਤੇ ਰੋਕ ਦਿੱਤਾ ਸੀ, ਪਰ ਉਸ ਰੋਕਣ ਦੇ ਬਾਵਜੂਦ ਉਹਨਾਂ ਨੇ ਮਹੀਨੇ ਦੇ ਇੱਕ ਦਾ ਟਾਈਮ ਲਿਆ ਸੀ, ਪਰ ਇੱਕ ਮਹੀਨੇ ਦੌਰਾਨ ਕੋਈ ਬੀਬੀਐਮਬੀ ਵੱਲੋਂ, ਪੰਜਾਬ ਸਰਕਾਰ ਵੱਲੋਂ ਕੋਈ ਵੀ ਸਟੈਪ ਨਹੀਂ ਚੱਕਿਆ ਗਿਆ ਕਿ ਜਿਹਦੇ ਕਰਕੇ ਇਹਨਾਂ ਨੂੰ ਰੈਗੂਲਰਾਈਜ਼ ਜਾਂ ਕੋਈ ਰੈਂਟ ਲਾਇਆ ਜਾਵੇ। ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਰਾਹੀਂ ਕਿ ਇੱਥੇ ਕੋਈ ਵਿਚਾਰੇ ਸਾਡੀਆਂ ਮਾਵਾਂ ਭੈਣਾਂ ਜੋ ਬਜ਼ੁਰਗ ਆਉਂਦੇ ਸਾਡੇ ਕੋਈ, ਜਾਂ ਕੋਈ ਕੋਈ ਇੱਥੇ ਕੋਈ ਕਹਿ ਲਓ ਵੀ ਅ, ਕੋਈ ਬਿਮਾਰ ਆਂਦਾ ਕੋਰਟ ਦੇ ਵਿੱਚ ਆਪਣੀ ਤਰੀਕ ਭੁਗਤਣ ਦੇ ਲਈ, ਉਹਨੂੰ ਵਿਚਾਰੇ ਨੂੰ ਜਦੋਂ ਪੰਤਾਲੀ ਪੰਜਾਹ ਡਿਗਰੀ ਟੈਂਪਰੇਚਰ 'ਚ ਖੜ ਕੇ ਤਰੀਕ ਭੁਗਤਣੀ ਪੈਂਦੀ, ਮੀਂਹ 'ਚ ਤਰੀਕ ਭੁਗਤਣੀ ਪੈਂਦੀ, ਬੜੀ ਔਖੀ ਹੈ। ਸਾਡੀ ਲੜਾਈ ਆਪਣੇ ਚੈਂਬਰਾਂ ਨਾਲੋਂ ਲੋਕਾਂ ਦੀ ਲੜਾਈ ਹੈ ਕਿ ਇੱਥੋਂ ਭਲਾਣ ਤੋਂ ਲੈ ਕੇ, ਭਨੂਪਲੀ ਤੋਂ ਲੈ ਕੇ ਨੰਗਲ, ਸਾਰੇ ਨਿਆ ਨੰਗਲ ਜਾਂ ਇਸ ਨਾਲੇ ਦੁਆਲੇ ਦੇ ਪਿੰਡਾਂ ਤੋਂ ਲਿਟੀਗੈਂਟਸ ਆਨੇ, ਜਦ ਉਹਨਾਂ ਨੂੰ ਬੈਠਣ ਉੱਠਣ ਲਈ ਕੋਈ ਨਹੀਂ ਹੈ ਤਾਂ ਅਸੀਂ ਉਹਨਾਂ ਨੂੰ ਐਫੀਸ਼ੀਐਂਸੀ ਨਾਲ ਆਪਾਂ ਅਦਾਲਤ ਦੇ ਵਿੱਚ ਉਹਨਾਂ ਨੂੰ ਕੰਮ ਕਰਕੇ ਨਹੀਂ ਦੇ ਸਕਦੇ। ਤੇ ਇਸ ਕਰਕੇ ਸਾਡੀ ਲੜਾਈ ਲੋਕਾਂ ਦੀ ਲੜਾਈ ਸੀ। ਤੇ ਅੱਜ ਜਦੋਂ ਉਹਨਾਂ ਨੇ ਨਹੀਂ ਅਹ, ਇਹਦੇ ਨੂੰ ਇੱਕ ਮਹੀਨੇ ਤੱਕ ਧਿਆਨ ਦਿੱਤਾ ਤਾਂ ਵਕੀਲ ਸਾਹਿਬਾਂ ਨੇ ਨੋ ਵਰਕ ਕੀਤਾ। ਤੇ ਅੱਜ ਆਲ ਓਵਰ ਜਿਹੜਾ ਪੰਜਾਬ ਹੈ, ਸਾਡੇ ਬਾਰ ਐਸੋਸੀਏਸ਼ਨ ਵੱਲੋਂ ਬੜਾ ਰਿਸਪੌਂਸ ਮਿਲਿਆ ਤੇ ਅੱਜ ਸਾਡਾ ਜਿਹੜਾ ਪੰਜਾਬ ਹੈ ਉਹ ਅਸੀਂ ਨੋ ਵਰਕ ਤੇ ਆ ਸਾਡੇ ਜਿਹੜੀ ਬਾਰ ਐਸੋਸੀਏਸ਼ਨ।
ਪੰਮਾ ਜੀ, ਤੁਹਾਨੂੰ ਇੱਕ ਮਹੀਨੇ ਦਾ ਟਾਈਮ ਮਿਲਿਆ ਸੀ, ਇੱਕ ਮਹੀਨੇ 'ਚ ਮਸਲਾ ਹੱਲ।
ਹਾਂਜੀ।
ਲੇਕਿਨ ਹੁਣ ਤਾਂ ਮਿਲਿਆ ਤੁਹਾਨੂੰ ਸਟੇ।
ਨਹੀਂ, ਜਿਹੜੀ ਇਹ ਸਬਜੂਡਾਈਸ ਮੈਟਰ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਅੰਦਰੂਨੀ ਗੱਲਾਂ ਜਿਹੜੀਆਂ ਹੁੰਦੀਆਂ, ਜਿਹੜੀਆਂ ਕੋਰਟ ਦੇ ਵਿੱਚ ਵਜ਼ਾਰਤੀ ਨੇ, ਆਪਾਂ ਅਖਬਾਰਾਂ ਦੇ ਵਿੱਚ ਕੋਰਟ ਦੇ ਕਿਸੇ ਫੈਸਲੇ ਤੇ ਕਿੰਤੂ ਪਰੰਤੂ ਕਰੀਏ, ਇੱਕ ਆਮ ਵਿਅਕਤੀ ਤਾਂ ਕਰ ਦੇਵੇ ਤਾਂ ਅਲੱਗ ਗੱਲ ਹੈ, ਮੇਰੇ ਲਈ ਕਰਨੀ ਮੁਸ਼ਕਲ ਹੈ, ਕਿਉਂਕਿ ਅ, ਜਦੋਂ ਸਬਜੂਡਾਈਸ ਮੈਟਰ ਹੈ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਜਦੋਂ ਚੀਜ਼ਾਂ ਇਹ ਮਿਲਦੀਆਂ ਉਹਦੀ ਰੈਮਡੀ ਕੋਰਟ ਦੇ ਵਿੱਚ ਉੱਪਰ ਆਨਰੇਬਲ ਕੋਰਟ ਡਿਸਟ੍ਰਿਕਟ ਹੁੰਦੀ ਉਹ ਜਾਂ ਐਪਲੀਕੇਸ਼ਨ ਦਿੱਤੀਆਂ ਜਾਂਦੀਆਂ, ਉਹ ਸਾਡਾ ਮੈਟਰ ਚੱਲ ਰਿਹਾ।
ਤੇ ਅਗਲਾ ਕਦਮ ਕੀ ਹੈ?
ਅਗਲਾ ਕਦਮ ਇਹ ਹੈ ਕਿ ਸਟੈਂਡ ਸਟਿਲ ਹੈ, ਉਦੋਂ ਤੱਕ ਨੋ ਵਰਕ ਜਾਰੀ ਹੈ ਜਦੋਂ ਤੱਕ ਇਹਦਾ ਠੋਸ ਹੱਲ ਨਹੀਂ ਹੁੰਦਾ।
ਕਿ ਅੱਗੇ ਕਿਉਂਕਿ ਇੱਕ ਮਹੀਨਾ ਪਹਿਲਾਂ ਅਸੀਂ ਛੱਬੀ ਜੂਨ ਤੋਂ ਲੈ ਕੇ ਉਦੋਂ ਤੱਕ ਹੱਲ ਨਹੀਂ ਹੋਇਆ, ਤੇ ਜਦੋਂ ਤੱਕ ਬੀਬੀਐਮਬੀ ਐਡਮਿਨਿਸਟ੍ਰੇਸ਼ਨ, ਖਾਸ ਕਰਕੇ ਪੰਜਾਬ ਸਰਕਾਰ, ਕਿਉਂਕਿ ਜਿਹਦੀ ਮੋਰਲ ਡਿਊਟੀ ਹੈ ਕਿ ਜਿੱਥੇ ਵੀ ਕਿਤੇ ਪ- ਕੋਈ ਆਨਰੇਬਲ ਕੋਰਟ ਦੀ ਬਿਲਡਿੰਗ ਬਣਦੀ ਹੈ ਕਿਸੇ ਦੀ ਵੀ, ਉਹਦੇ 'ਚ ਪੰਜਾਬ ਸਰਕਾਰ ਨੇ ਲੈਂਡ ਪ੍ਰੋਵਾਈਡ ਕਰਕੇ ਦੇਣੀ ਹੁੰਦੀ, ਜਿਹੜੀ ਪੰਜਾਬ ਸਰਕਾਰ ਵੀ ਉਹ ਜਲਦੀ ਤੋਂ ਜਲਦੀ ਦੇਵੇ, ਕਿਉਂਕਿ ਉਹਦੇ ਰਿਪਰੈਜ਼ੈਂਟੇਟਿਵ ਜਿਹੜੇ ਐਸਡੀਐਮ ਸਾਹਿਬ ਇੱਥੇ ਬੈਠੇ ਆ, ਕਿ ਅਸੀਂ ਬੇਨਤੀ ਕਰਦੇ ਵੀ ਜਿੱਥੇ ਬੀਬੀਐਮਬੀ ਤੋਂ ਅਸੀਂ ਡਿਮਾਂਡ ਕਰਦੇ ਕਿ ਟੈਂਪਰੇਰੀਲੀ ਡਿਮਾਂਡ ਕਰਦੇ ਕਿ ਇਹਨਾਂ ਨੂੰ ਸਟਰਕਚਰ ਨੂੰ ਉਦੋਂ ਤੱਕ ਸਾਡਾ ਹੱਲ ਕਰ ਦਿੱਤਾ ਜਾਵੇ ਜਦ ਤੱਕ ਕੋਰਟ ਦੀ ਬਿਲਡਿੰਗ ਨਹੀਂ ਬਣਦੀ। ਕੋਰਟ ਦੀ ਬਿਲਡਿੰਗ ਬਣਵਾਉਣ ਦੇ ਲਈ ਜਦੋਂ ਕੋਈ ਪ੍ਰੋਵਾਈਡ ਲੈਂਡ ਕਰ ਲਈ, ਇਹ ਐਡਮਿਨਿਸਟ੍ਰੇਸ਼ਨ ਨੇ ਕਰਨੀ ਹੈ, ਐਸਡੀਐਮ ਸਾਹਿਬ ਨੇ ਕਰਨੀ ਹੈ ਜਾਂ ਡਿਪਟੀ ਕਮਿਸ਼ਨਰ ਸਾਹਿਬ ਨੇ ਕਰਨੀ। ਅਸੀਂ ਪੰਜਾਬ ਸਰਕਾਰ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਲੋਕਾਂ ਦਾ ਵੀ ਧਿਆਨ ਦਿਓ ਤੇ ਜਿਹੜੇ ਲਿਟੀਗੈਂਟਸ ਆ, ਖਾਸ ਕਰਕੇ ਲਿਟੀਗੈਂਟਸ, ਸਾਨੂੰ ਤਾਂ ਕਿਤੇ ਨਾ ਕਿਤੇ ਜੱਜ ਸਾਹਿਬ ਦੇ ਰੂਮ 'ਚ ਵੀ ਅਸੀਂ ਬੈਠ ਜੀਦਾ, ਤੇ ਧਿਆਨ ਦਿਓ, ਜਲਦ ਤੋਂ ਜਲਦ ਜਿਹੜੀ ਬਿਲਡਿੰਗ ਹੈ ਨਵੀਂ ਉਹ ਬਣਾਈ ਜਾਵੇ, ਤਾਂ ਜੋ ਲੋਕ ਜਿਹੜੇ ਇਨਸਾਫ ਲੈਣ ਲਈ ਉਹਨਾਂ ਨੂੰ ਜਦੋਂ ਆਉਂਦੇ ਆ, ਉਹਨਾਂ ਨੂੰ ਕੋਈ ਬਹੁਤੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰ ਸਕੇ ਤੇ ਉਹਨਾਂ ਨੂੰ ਚੰਗੇ ਤਰੀਕੇ ਨਾਲ ਇਨਸਾਫ ਮਿਲ ਸਕੇ।
इस मौके पर एडवोकेट रोशनलाल कनौजिया, पीके नड्ढा, सतीश शर्मा, अरुण कौशल, दीपक चंदेल, संजीव कुमार, विनायक शर्मा, अनुज ठाकुर, विवेक सोनी, शिव मेहर, मनीष सोहोड़, के के वर्मा, संजय सैनी, हरजिंदर सिंह भलड़ी, रमन कनौजिया, विनोद कुमार, अमन बजाज, साहिल नागला, पारस मित्तल और नरेश कुमार इत्यादि विशेष तौर पर उपस्थित थे। CITY HULCHAL के लिए नंगल से करण चोपड़ा की रिपोर्ट।